ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਸਵੇਰ ਤੋਂ ਹੀ ਲੁਧਿਆਣੇ ਦੇ ਵਿੱਚ ਨਗਰ ਨਿਗਮ ਚੋਣਾਂ ਨੂੰ ਲੈ ਕੇ ਮਾਹੌਲ ਜਿਹੜਾ ਹੈ ਉਹ ਭਖਿਆ ਹੋਇਆ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਲੁਧਿਆਣੇ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਦੇ ਵੱਲੋਂ ਜਾਇਜ਼ਾ ਲਿਆ ਗਿਆ। ਉਹਨਾਂ ਦੇ ਵੱਲੋਂ ਵੱਖੋ-ਵੱਖ ਪੋਲਿੰਗ ਬੂਥਾਂ ਤੇ ਜਾ ਕੇ ਇਹ ਜਾਇਜ਼ਾ ਲਿਆ ਗਿਆ ਤੇ ਉੱਥੇ ਹੀ ਉਹ ਆਪਣੇ ਵਰਕਰਾਂ ਨਾਲ ਵੀ ਗੱਲ ਕਰਦੇ ਹੋਏ ਨਜ਼ਰ ਆਏ। ਉਹਨਾਂ ਦਾ ਕੀ ਕਹਿਣਾ ਹੈ, ਇਹ ਤੁਸੀਂ ਵੀ ਸੁਣੋ।
ਅ, ਇੱਕ ਦੋ ਜਗ੍ਹਾ ਤੋਂ ਸ਼ਿਕਾਇਤਾਂ ਆ ਰਹੀਆਂ ਨੇ। ਇੱਕ ਜਗ੍ਹਾ ਤਾਂ ਤੇਈ ਨੰਬਰ ਵਾਰਡ ਸੀ ਜਿੱਥੇ ਮਸ਼ੀਨ ਬੰਦ ਕੀਤੀ ਵੀ ਹੈ। ਸੋ ਕਿਤੇ ਕਿਤੇ ਇੱਕਾ ਦੁੱਕਾ ਜਿਹੜੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ, ਲੇਕਿਨ ਅਸੀਂ ਜਾ ਰਹੇ ਹਾਂ, ਹਰ ਬੂਥ ਤੇ ਕੋਸ਼ਿਸ਼ ਕਰ ਰਹੇ ਹਾਂ। ਲੇਕਿਨ ਮੈਨੂੰ ਲੱਗਦਾ ਕਿ ਹਜੇ ਤੱਕ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਲੁਧਿਆਣੇ ਦੇ ਵਿੱਚ, ਔਰ ਮੈਨੂੰ ਉਮੀਦ ਹੈ ਕਿ ਜਿਸ ਪ੍ਰਕਾਰ ਦਾ ਬੂਥਾਂ ਤੇ ਰੁਝਾਨ ਵੇਖਣ ਨੂੰ ਮਿਲ ਰਿਹਾ, ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਨੇ ਉਹ ਵੱਡੀ ਭਾਰੀ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਕੋਈ ਧੱਕੇਸ਼ਾਹੀ ਕੋਈ ਕਿਸੇ ਤਰੀਕੇ ਦਾ?
ਦੋ ਚਾਰ ਜਗ੍ਹਾ ਤੋਂ ਖਬਰ ਆਈ, ਫਿਰ ਉਹਨਾਂ ਨੇ ਮਸ਼ੀਨ ਚਲਾਤੀ। ਈਸਟ ਦੇ ਵਿੱਚ ਸੀਗੀ ਇੱਕ ਇੱਕ ਦੋ ਜਗ੍ਹਾ ਤੇ ਪ੍ਰੋਬਲਮ, ਲੇਕਿਨ ਜ਼ਿਆਦਾਤਰ ਹਜੇ ਤੱਕ ਜਿਹੜਾ ਕੰਮ ਹੈ ਉਹ ਠੀਕ ਚੱਲ ਰਿਹਾ।
Mullapur Dakha ਦੇ ਵਿੱਚ ਕਾਂਗਰਸ ਤੇ Akali Dal ਹੋਏ ਨੇ ਆਮਨੇ ਸਾਹਮਣੇ।
ਕਿਉਂਕਿ ਕਿਉਂਕਿ ਇਹ ਜਿਹੜੀ ਆ ਘਟਨਾ ਹੈ ਨਾ, ਫਿਰ ਬਾਰਾਂ ਵਜੇ ਤੋਂ ਬਾਅਦ ਉਤੇਜਨਾ ਚ ਆਉਂਦੇ ਨੇ ਸੱਤਾ ਸਰਕਾਰ ਵਾਲੇ ਲੋਕ। ਕੁਝ ਆਤਮਨਗਰ ਚੋਂ ਸੁਣਨ ਨੂੰ ਮਿਲਿਆ ਕਿ ਕੁਝ ਹੋਇਆ, ਜਿਵੇਂ ਤੁਸੀਂ ਆਖਿਆ ਮੁੱਲਾਪੁਰ, ਪਟਿਆਲੇ ਦੀ ਘਟਨਾਕ੍ਰਮ ਤੁਸੀਂ ਦੇਖਿਆ ਹੋਣਾ, ਕਾਫੀ ਵੱਡਾ ਘਟਨਾਕ੍ਰਮ ਹੈ ਪਟਿਆਲੇ ਦੇ ਵਿੱਚ। ਸੋ ਸੱਤਾ ਸਰਕਾਰ ਧੱਕਾ ਜਾਸਤੀ ਦਾ ਕਰ ਹੀ ਰਹੀ ਹੈ, ਇੱਥੇ ਤਰੀਕੇ ਨਾਲ ਥੋੜਾ ਜਿਹਾ ਕੋਸ਼ਿਸ਼ ਕਰ ਰਹੀ ਹੈ, ਪਰ ਕਈ ਦੂਸਰੇ ਥਾਵਾਂ ਤੇ ਉਹਨਾਂ ਨੇ ਜਿਹੜੀ ਬਹੁਤ ਹੀ ਹਨੇਰਗਰਦੀ ਕੀਤੀ ਹੈ।
ਰਵਨੀਤ ਸਿੰਘ ਬਿੱਟੂ ਨੇ ਕੱਲ ਧਰਨਾ ਲਗਾਇਆ, ਉਹ ਕਹਿੰਦੇ ਕਿ ਬੀਜੇਪੀ ਦੇ ਕਾਰਜਕਰਤਾਵਾਂ ਉੱਤੇ ਮਾਮਲੇ ਵੀ ਦਰਜ ਕੀਤੇ ਗਏ ਨੇ। ਏਦਾਂ ਹੀ ਚੀਜ਼ ਕੋਈ ਕਾਂਗਰਸੀ ਵਰਕਰਾਂ ਦੇ ਨਾਲ?
ਨਹੀਂ, ਮੇਰੇ ਸਾਡੇ ਨਾਲ ਇਸ ਤਰ੍ਹਾਂ ਦੀ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਵਾਪਰੀ, ਕੋਈ ਵੀ ਮੁਕੱਦਮਾ ਦਰਜ ਕੀਤਾ ਹੋਵੇ। ਹਾਂ, ਥਾਣੇ ਠੱਪੇ 'ਚ ਉਹਨਾਂ ਨੂੰ ਬੁਲਾਉਣ ਦਾ ਕੰਮ ਕਿ ਆਓ ਤੁਸੀਂ ਇੱਥੇ ਪੇਸ਼ ਹੋ, ਸਿੱਟ ਬਣਾ ਦਿੱਤੀ ਗਈ ਹੈ ਕਿ ਇਹ ਵੋਟਾਂ ਨਾ ਮੰਗਣ, ਇਸ ਤਰ੍ਹਾਂ ਦਾ ਤਾਂ ਕੰਮ ਪੁਲਿਸ ਨੇ ਕੀਤਾ, ਲੇਕਿਨ ਪਰਚਾ ਕੋਈ ਨਹੀਂ ਦਰਜ ਕੀਤਾ। ਖਰਬੰਦਾ ਇੱਕ ਸਾਡਾ ਐਮਸੀ ਨੂੰ ਰੋਜ਼ ਹੀ ਪੁਲਿਸ ਵਾਲਾ ਸੱਦ ਲੈਂਦਾ ਸੀਗਾ, ਰੋਜ਼ ਸੱਦ ਲੈਂਦੇ, ਇਦਾਂ ਕਰਕੇ ਉਹਨਾਂ ਨੇ ਡਰਾਇਆ ਧਮਕਾਇਆ, ਕਾਗਜ਼ ਵਾਪਸ ਲੈਣ ਨੂੰ ਤਾਂ ਇਦਾਂ ਕਿਹਾ, ਪਰ ਜ਼ਿਆਦਾ ਕੋਈ ਵੱਡੀ ਘਟਨਾਕ੍ਰਮ ਸਾਡੇ ਕਿਸੇ ਵਿਅਕਤੀ ਤੇ ਕੋਈ ਐਫ ਆਈ ਆਰ ਦਰਜ ਨਹੀਂ।